ਕੀ ਗੁਰਦੁਆਰਾ ਸਾਫ ਸੰਗਤ ਸਿਵਲ ਸਟੇਸ਼ਨ ਨੇੜੇ ਸੋਫਟੀ ਰੋਡ ਪਠਿੰਡਾ ਤੇ ਬਾਹਰਲੇ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦੇ ਆ ਸਾਡੀ ਥਾਣੇ ਦੀ ਪੁਲਿਸ ਦੀ ਟੀਮਾ CIA ਟੀਮ DSP ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ ਉਹ ਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਕੋਪੀ ਪੁੱਤਰ ਛੋਟਾ ਸਿੰਘ ਵਾਸੀ 100 ਫੁੱਟੀ ਰੋਡ ਆ ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ ਇਹਨੂੰ ਅਸੀਂ ਅਰੈਸਟ ਕਰ ਲਿਆ ਹੈ ਇਹਦੇ ਵਿੱਚ ਸਾਡੀ CIA 2 ਦੀ ਟੀਮ CIA 1 SHO ਸਿਵਲ ਲਾਈਨ ਤੇ DSP City 2 ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦੇ ਆ ਤੇ ਮਿਹਨਤ ਕਰਦੇ ਆ ਇਹਨੂੰ ਕੁਛੀ ਘੰਟਿਆਂ ਦੇ ਵਿੱਚ ਇਹਨੂੰ ਪ੍ਰੈਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ ਇਹ ਮਕਸਦ ਕੀ ਸੀ ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਆ ਉਹ ਕੰਟੀਨਿਊਸ ਹੈ ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਹੀ ਪੜਿਆ ਹੀ ਹੈ ਉਹ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਤੋਂ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਸਰ ਇਹ ਕਿਹ ਕਿਹਦਾ ਆ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ ਪਰ ਉਹਨਾਂ ਨੂੰ ਪਤਾ 6 ਵਜੇ ਤਕਰੀਬ ਲੱਗਿਆ ਸੀ ਸਰ ਕੱਲਾ ਹੀ ਸੀ ਕੋਈ ਹੋਰ ਦੇ ਸਾਥ ਆ ਕੱਲਾ ਹੀ ਹੈਗਾ ਸੀ ਹਜੇ ਤੱਕ ਦੀ ਪੁੱਛਗਿੱਛ ਆ ਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਾ ਦੇ ਮੁਤਾਬਿਕ ਵੀ ਆ ਕੱਲਾ ਹੀ ਸੀ ਇੰਟਰ ਰੋੜੇ ਮਾਰੀ ਸੀ ਯਾਨੀ ਤੇ ਸ਼ੀਸ਼ੇ ਤੋੜੇ ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰੇਆ ਹੁਣ ਤਫਤੀਸ਼ ਦਾ ਪਾਸ ਸਾਰੇ ਕਿੱਥੋਂ ਦਾ ਰਹਿਣ ਵਾਲਾ ਆ ਇੱਥੇ ਦਾ ਹੀ ਰਹਿਣ ਵਾਲਾ ਸ਼ਾਂਤਨਗਰ 140 ਰੋਡ ਇੱਥੇ ਜੁਗੀਆਂ ਦੇ ਵਿੱਚ ਰਹਿੰਦਾ ਸਰ ਇਹ ਸੋ ਪਹਿਲਾਂ ਕੋਈ ਨਹੀਂ ਆਇਆ ਸ਼ਾਂਤਨਗਰ ਨਹੀਂ ਇੱਥੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਪੋਰਟ ਕੋਈ ਹੈ ਨਹੀਂ ਪ੍ਰੋਫੈਸਰ ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰੇਆ ਤੇ ਇਹਦੀ ਪੁੱਛ ਕੇ ਇਸ ਨੂੰ ਪਤਾ ਲੱਗੂਗਾ ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਤਾਂ ਕਿ ਇਹਦੇ ਵਿੱਚ 17 ਇਹਦੇ ਵਿੱਚ 129 ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ ਉਹਦੇ ਵਿੱਚ 298 3244 ਪੀ ਐਨ ਐਸ ਦੀ ਧਾਰਾ ਅਸੀਂ ਲਾਈਏ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਸਰ ਪਹਿਲਾਂ ਵੀ ਅੰਦਰ ਨਹੀਂ ਸੀ ਪਹਿਲੀ ਵਾਰ ਇਹ ਤੇ ਪਹਿਲਾ ਕੋਈ ਮਾਮਲਾ ਦਰਜ ਹੈ ਨਹੀਂ ਆ ਪਹਿਲੀ ਐਫ ਆਈ ਆਰ ਹੈ ਹਾਂ ਜੀ ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਨ 500 ਮੀਟਰ ਹੀ ਹੈਗੀ ਹੈ ਜੀ ਤੇ ਉੱਥੇ ਆਹ ਕੁੰਦਾ ਫਿਰਦਾ ਹੀ ਰਹਿੰਦਾ ਹੈ

वो तो सारा सी हूं वेरीफाई करन रिया वो ड्यूरिंग इन्वेस्टिगेशन क्लियर हो जाएगा इधर कुछ नहीं सर दूसरा सिक्योरिटी काम कर रहे हैं दूसरे इंटरनेट पर काम कर रहे हैं हां जी हुन भी आप पेंटर दा ही काम करन रहे हैं इधर कपड़े पे भी पेंट जा लगया हुआ है आप भी पेंटिंग दा काम ही कर रहे हैं पेपर दा काम सर नाम कटिंग कटिंग का डन कर रहे हैं एक कारण पता लगता है कि वो सारा ਹੁਣ ਇਨਵੈਸਟੀਗੇਸ਼ਨ का पार्ट है ਦਿਨ ਦੇ ਟਾਈਮ ਜੇ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉਥੇ ਕਿਉਂਕਿ ਪਬਲਿਕ ਕਾਫੀ ਆਉਂਦੀ ਹੈ ਸੰਗਤਾਂ ਵੀ ਆਉਂਦੀ ਹੈ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ होना ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨਗੇ ਸਰ सारे ਸਾਰਾ ਪੈਦਲ ਸੀ ਕੋਈ ਮੋਟਰਸਾਈਕਲ ਆ ਪੈਦਲ ਰਾਤ ਨੂੰ ਪੀसीआर ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਆ ਦੇ ਵਿੱਚ ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਸਓ ਸਾਹਿਬ ਨੇ ਸਿਵਲ ਲਾਈਨ ਵਾਲੇ ਨੇ ਹੋਰ ਕਾਫੀ ਚੋਰੀਆਂ ਉਹ ਤੋਂ ਟ੍ਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਆ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਨੇ ਆ ਬਾਕੀ ਪੀसीआर ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ ਤੇ ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦਿੱਲੀ ਰੈਡੀ ਸੀ ਤੋਂ ਬਿਆਨੇ ਮਸਤੀ ਦੇ ਵਿੱਚ ਆਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਦੇ ਸੀ ਡੀਐਸਪੀ ਸੀਟੀ 2 ਸਾਹਿਬ ਤੇ ਐਸਐਸਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਇਹੇ ਕੰਦੇ ਤੁਸੀਂ ਕੁਛੀ ਘੰਟੇ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ 2-3 ਘੰਟੇ ਬਾਅਦ ਸੀਸੀਟੀਵੀ ਕੈਮਰਾ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਹੀ ਇਹਨਾਂ ਫੜ ਲਿਆ ਸੀ ਫੜਿਆ ਕਿੱਥੇ ਗਿਆ ਸਰ ਇਹਨਾਂ ਫੜਿਆ ਬਾਅਦ ਵਿੱਚ ਸਟੇਸ਼ਨ ਤੇ ਪਾ ਦਿੱਤੇ ਗਏ ਸੋਸ਼ਲ ਸਟੇਟਸ ਤੇ ਵੀ ਕੋਈ ਨਹੀਂ ਕੁਝ ਤੇ ਕਾਫੀ ਸਿੱਖਰ ਤੱਕ ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਦੀ ਅਸੀਂ ਇਨਕੁਆਇਰੀ ਕਰਨ ਰਿਹਾ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਸ ਸਾਹਮਣੇ ਆਇਆ ਕੋਈ ਕੰਮੀਜ਼ੇਬਲ ਹੋਇਆ ਤਾਂ ਅਸੀਂ ਜ਼ਰੂਰ ਉਹਦੇ ਕਾਰਵਾਈ ਕਰਾਂਗੇ ਉਹ ਜਿਹੜਾ ਕਾਪੀ ਤੋਂ ਸਮਝ ਨਹੀਂ ਲੱਗਦਾ ਉਹ ਅਡੇਟਡ ਐਡਰੈਸ ਇੰਨੀ ਬਹੁਤ ਹੀ ਸ਼ਬਦਾਵਲੀ ਬਣੀ ਦੇਖ ਸਕਦਾ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਉਹਨਾਂ ਨੂੰ ਚੈੱਕ ਕਰ ਲੈਂਦੇ ਹਾਂ ਹੁਣ ਪੂਰਾ ਮਾਮਲਾ ਮੇਰੇ ਧਿਆਨ 'ਚ ਹੈ ਨਹੀਂ ਸਰ 15 ਜੁਲਾਈ ਦਾ ਤਰੀਕਾ ਹੈ ਇਹ ਵੀ ਮਤਲਬ ਆ ਬਾਰਸ਼ ਹੀ ਆ ਘਰੋਂ ਪੱਜਾ ਹੋਇਆ ਸੀ ਪਰ ਸਿਵਲ ਲਾਈਨ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ 'ਚ ਬਾਕੀ ਐਸਪੀਸੀ ਰਾਹੀਂ ਅਸੀਂ ਆਹੀ 메시ਜ ਦੇਣਾ ਚਾਹੁੰਦੇ ਆ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲੋ ਐਂਡ ਆਰਡਰ ਨੂੰ ਮੇਨਟੇਨ ਕਰੰਟਲੀ ਤੇ ਸਮਾਜ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਨ ਲਈ ਕਮਿਟਿਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈ ਉਹ ਚੱਲ